ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਕਰਨ ਵਾਲੇ ਹਾਂ ਜੀ ਕਿ ਤੁਸੀਂ ਇਸ ਦੀਵਾਲੀ ਵਾਲੇ ਦਿਨ ਘਰ ਵਿੱਚ ਇਹ ਚੀਜ਼ਾਂ ਲੈ ਕੇ ਆਉਣੀਆਂ ਹਨ, ਫਿਰ ਵੇਖਿਓ ਮਾਇਆ ਤੁਹਾਡੇ ਘਰ ਖੁਦ ਚੱਲ ਕੇ ਆਵੇਗੀ। ਕਿਸਮਤ ਦਾ ਬੰਦ ਤਾਲਾ ਤੁਹਾਡਾ ਖੁੱਲ੍ਹਦਿਆਂ ਦੇਰ ਨਹੀਂ ਲੱਗਣੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੇ ਪਰਮਾਤਮਾ ਜੀ ਦੀਆਂ ਬਰਕਤਾਂ ਹਾਸਲ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇ। ਤੁਹਾਨੂੰ ਜ਼ਿੰਦਗੀ ਵਿੱਚ ਕਦੇ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਤੁਹਾਡੇ ਲਈ ਬੜੀ ਹੀ ਇੰਪੋਰਟੈਂਟ ਜਾਣਕਾਰੀ ਲੈ ਕੇ ਆਈ ਹੈ ਜੀ। ਇਸ ਲਈ ਤੁਸੀਂ ਇਸ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਕਿਉਂਕਿ ਤੁਹਾਡੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਮੁਸ਼ਕਿਲਾਂ ਤੇ ਪਰੇਸ਼ਾਨੀਆਂ ਦੇ ਹੱਲ ਇਸ ਵੀਡੀਓ ਵਿੱਚ ਲੁਕੇ ਹੋਏ ਹਨ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਇੱਕ ਕਹਾਣੀ ਵੀ ਸਾਂਝੀ ਕਰਾਂਗੇ। ਇਹਨੂੰ ਸਿਰਫ ਕਹਾਣੀ ਨਾ ਸਮਝਣਾ, ਇਹ ਸਾਡੇ ਲਈ ਬਹੁਤ ਵੱਡੀ ਸਿੱਖਿਆ ਹੈ। ਜੇਕਰ ਅਸੀਂ ਇਸ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਅਪਣਾ ਲਈਏ, ਸੱਚ ਕਰਕੇ ਜਾਣਿਓ ਜੀ, ਸਾਡੇ ਵੀ ਜੀਵਨ ਦੇ ਵਿੱਚ ਤੰਦਰੁਸਤੀ, ਤਰੱਕੀ, ਖੁਸ਼ੀਆਂ ਤੇ ਬਰਕਤਾਂ ਦੇ ਰਾਹ ਖੁੱਲ੍ਹ ਜਾਣਗੇ। ਤਾਂ ਫਿਰ ਆਓ ਸਭ ਤੋਂ ਪਹਿਲਾਂ ਆਪ ਜੀ ਦੇ ਨਾਲ ਇਹ ਕਹਾਣੀ ਸਾਂਝੀ ਕਰਦੇ ਹਾਂ, ਫਿਰ ਉਸ ਤੋਂ ਬਾਅਦ ਇਸ ਕਹਾਣੀ ਦੀ ਸਿੱਖਿਆ ਦੇ ਬਾਰੇ ਗੱਲ ਕਰਾਂਗੇ। ਇੱਦਾਂ ਹੀ ਆਖਦੇ ਹਨ ਜੀ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਦੇ ਵਿੱਚ ਇੱਕ ਸੇਠ ਤੇ ਸੇਠਾਣੀ ਜੀ ਰਿਹਾ ਕਰਦੇ ਸਨ। ਦੋਵੇਂ ਹੀ ਬੜੀ ਮਿਹਨਤੀ, ਉਦਮੀ ਤੇ ਰੱਬ ਦਾ ਨਾਮ ਜਪਣ ਵਾਲੇ ਸਨ। ਕਹਿੰਦੇ ਕਿ ਦੋਵਾਂ ਨੇ ਸਵੇਰੇ ਤਾਰਿਆਂ ਦੀ ਛਾਵੇਂ ਉੱਠ ਜਾਣਾ, ਭਾਵ ਕਿ ਅੰਮ੍ਰਿਤ ਵੇਲੇ ਵਿੱਚ ਉੱਠਣਾ ਤੇ ਉੱਠ ਕੇ ਸਭ ਤੋਂ ਪਹਿਲਾਂ ਇਸ਼ਨਾਨ ਕਰਨਾ। ਇਸ਼ਨਾਨ ਕਰਕੇ ਰੱਬ ਦਾ ਨਾਮ ਜਪਣਾ, ਪਰਮਾਤਮਾ ਦਾ ਨਾਮ ਜਪਣਾ। ਕਹਿੰਦੇ ਕਿ ਪਰਮਾਤਮਾ ਜੀ ਦਾ ਨਾਮ ਜਪਣ ਤੋਂ ਬਾਅਦ ਉਹਨਾਂ ਨੇ ਕੁਝ ਫਿਰ ਖਾਣਾ ਪੀਣਾ। ਫਿਰ ਉਸ ਤੋਂ ਬਾਅਦ ਸੇਠ ਜੀ ਨੇ ਆਪਣੇ ਕੰਮ ਤੇ ਚਲੇ ਜਾਣਾ, ਭਾਵ ਕਿ ਆਪਣੀ ਦੁਕਾਨ ਤੇ ਚਲੇ ਜਾਣਾ ਤੇ ਸੇਠਾਣੀ ਨੇ ਆਪਣਾ ਘਰ ਸੰਭਾਲਣਾ। ਘਰ ਦੇ ਵਿੱਚ ਜੋ ਵੀ ਕੰਮ ਧੰਦੇ ਹੁੰਦੇ ਹਨ, ਉਹ ਸਾਰੇ ਹੀ ਕੰਮ ਧੰਦੇ ਉਸਨੇ ਬੜੀ ਰੀਝ ਤੇ ਬੜੇ ਚਾਅ ਨਾਲ ਕਰਨੇ, ਖੁਸ਼ੀ-ਖੁਸ਼ੀ ਕਰਨੇ। ਘਰ ਦੀ ਸਾਫ਼ ਸਫਾਈ ਰੱਖਣੀ, ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਵੀ ਬੜੀ ਸੁਚਮਤਾ ਦੇ ਨਾਲ, ਸਾਫ਼ ਸਫਾਈ ਦੇ ਨਾਲ ਬਣਾਉਣਾ ਤੇ ਘਰ ਦੇ ਜੀਆਂ ਨੂੰ ਫਿਰ ਛਕਾਉਣਾ। ਕਹਿੰਦੇ ਕਿ ਵੇਖਦਿਆਂ ਹੀ ਵੇਖਦਿਆਂ ਉਹਨਾਂ ਦਾ ਕੰਮ ਧੰਦਾ ਕਾਰੋਬਾਰ ਬੜਾ ਸੋਹਣਾ ਚੱਲ ਪਿਆ। ਸੇਠ ਜੀ ਨੇ ਇੱਕ ਦੁਕਾਨ ਤੋਂ ਦੋ ਦੁਕਾਨਾਂ ਬਣਾ ਲਈਆਂ, ਦੋ ਤੋਂ ਚਾਰ ਦੁਕਾਨਾਂ ਬਣਦਿਆਂ ਦੇਰ ਨਾ ਲੱਗੀ। ਕਹਿੰਦੇ ਕਿ ਕੁਝ ਹੀ ਸਮੇਂ ਦੇ ਵਿੱਚ ਸੇਠ ਜੀ ਨੇ ਆਪਣੇ ਨਗਰ ਦੇ ਬਹੁਤ ਹੀ ਵੱਡੇ ਅਮੀਰ ਵਪਾਰੀ ਵੀ ਬਣ ਗਏ। ਕਹਿੰਦੇ ਕਿ ਸੇਠ ਸੇਠਾਣੀ ਦੇ ਘਰ ਦੋ ਪੁੱਤਰ ਅਤੇ ਇੱਕ ਧੀ ਨੇ ਜਨਮ ਲਿਆ। ਕਹਿੰਦੇ ਕਿ ਔਲਾਦ ਦੀ ਪ੍ਰਾਪਤੀ ਤੋਂ ਬਾਅਦ ਇਹ ਸੇਠ ਸੇਠਾਣੀ ਪਹਿਲਾਂ ਨਾਲੋਂ ਵੀ ਜ਼ਿਆਦਾ ਖੁਸ਼ ਰਹਿਣ ਲੱਗੇ।
ਪਹਿਲਾਂ ਨਾਲੋਂ ਵੀ ਜ਼ਿਆਦਾ ਮਿਹਨਤ ਵੀ ਕਰਨ ਲੱਗੇ। ਹਰ ਵੇਲੇ ਪਰਮ ਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਵੀ ਕਰਦੇ ਰਹਿੰਦੇ ਕਿ ਪਰਮਾਤਮਾ ਜੀ, ਤੁਹਾਡਾ ਸ਼ੁਕਰ ਹੈ ਕਿ ਤੁਸੀਂ ਸਾਡੇ ਜੀਵਨ ਦੀ ਇਹ ਘਾਟ ਪੂਰੀ ਕਰ ਦਿੱਤੀ ਹੈ। ਸੱਚਮੁੱਚ ਪਰਮ ਪਿਤਾ ਪਰਮਾਤਮਾ ਜੀ ਨੇ ਉਹਨਾਂ ਦੇ ਜੀਵਨ ਵਿੱਚ ਕਿਸੇ ਚੀਜ਼ ਦੀ ਕਮੀ ਨਾ ਛੱਡੀ, ਸਭ ਕੁਝ ਦੇ ਦਿੱਤਾ, ਧਨ ਦੌਲਤ, ਸ਼ੋਹਰਤ, ਧੀਆਂ ਪੁੱਤਰ। ਇਸ ਕਰਕੇ ਸੇਠ ਸੇਠਾਣੀ ਬਹੁਤ ਖੁਸ਼ ਰਹਿੰਦੇ, ਪਰਮ ਪਿਤਾ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹੀ ਰਹਿੰਦੇ। ਸੋ ਕਹਿੰਦੇ ਸਮਾਂ ਬੀਤਦਾ ਗਿਆ, ਉਹਨਾਂ ਨੇ ਆਪਣੇ ਬੱਚਿਆਂ ਦਾ ਸੋਹਣਾ ਪਾਲਣ ਪੋਸ਼ਣ ਵੀ ਕੀਤਾ, ਚੰਗਾ ਪੜ੍ਹਾਇਆ ਲਿਖਾਇਆ, ਚੰਗੇ ਸੰਸਕਾਰ ਦਿੱਤੇ। ਹੁਣ ਜਦੋਂ ਬੱਚੇ ਜਵਾਨ ਹੋ ਗਏ ਤਾਂ ਸੇਠ ਸੇਠਾਣੀ ਨੇ ਫੈਸਲਾ ਕੀਤਾ ਕਿ ਕਿਉਂ ਨਾ ਸਮੇਂ ਸਿਰ ਇਹਨਾਂ ਦਾ ਵਿਆਹ ਕਰ ਦਿੱਤਾ ਜਾਵੇ, ਧੀ ਦੇ ਲਈ ਚੰਗਾ ਵਰ ਲੱਭਿਆ ਜਾਵੇ। ਵਿਆਹ ਕੀਤਾ ਧੀ ਦਾ, ਸਹੁਰੇ ਘਰ ਚਲੀ ਗਈ ਤੇ ਪੁੱਤਰਾਂ ਦੇ ਲਈ ਦੋ ਨੇਕ ਕੁੜੀਆਂ ਦੀ ਭਾਲ ਕੀਤੀ। ਉਹਨਾਂ ਦੇ ਨਾਲ ਆਪਣੇ ਪੁੱਤਾਂ ਦਾ ਵਿਆਹ ਕਰ ਦਿੱਤਾ, ਘਰ ਨਹੁੰਆਂ ਲੈ ਆਂਦੀਆਂ। ਕਹਿੰਦੇ ਕਿ ਹੁਣ ਸੇਠ ਤੇ ਸੇਠਾਣੀ ਚਾਹੁੰਦੇ ਸਨ ਸਾਡੇ ਬੱਚੇ ਸਾਡੇ ਜਿਉਂਦਿਆਂ ਜੀ ਆਪਣਾ ਸਾਰਾ ਕੰਮ ਧੰਦਾ ਤੇ ਕਾਰੋਬਾਰ ਜ਼ਿੰਮੇਵਾਰੀਆਂ ਨੂੰ ਸੰਭਾਲ ਲੈਣ, ਕਿਉਂਕਿ ਸਾਡੇ ਜਾਣ ਤੋਂ ਬਾਅਦ ਵੀ ਤਾਂ ਇਹਨਾਂ ਨੇ ਹੀ ਸੰਭਾਲਣਾ ਹੈ। ਸੋ ਸਾਡੇ ਹੁੰਦਿਆਂ ਹੀ ਆਪਣੀ ਘਰ ਗ੍ਰਸਤੀ ਨੂੰ ਸੰਭਾਲ ਲੈਣ, ਆਪਣੇ ਕਾਰੋਬਾਰ ਨੂੰ ਸੰਭਾਲ ਲੈਣ। ਇਸ ਕਰਕੇ ਕਹਿੰਦੇ ਇੱਕ ਦਿਨ ਸੇਠ ਤੇ ਸੇਠਾਣੀ ਨੇ ਆਪਣੀਆਂ ਨੂੰਹਾਂ ਆਪਣੇ ਪੁੱਤਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ, ਬੱਚਿਓ, ਅਸੀਂ ਜਿੰਨੇ ਜੋਗੇ ਸਾਂ ਅਸੀਂ ਤੁਹਾਡੇ ਲਈ ਕੀਤਾ, ਜਿੰਨੀ ਕੁ ਧਨ ਦੌਲਤ ਜ਼ਮੀਨ ਜਾਇਦਾਦ ਹੈ ਤੁਹਾਡੇ ਲਈ ਬਣਾ ਸਕਦੇ ਸੀ, ਮਿਹਨਤ ਕਰਕੇ ਬਣਾਈ ਹੈ, ਪਰ ਹੁਣ ਅਸੀਂ ਬੁਢਾਪੇ ਦੇ ਵਿੱਚ ਹਾਂ, ਨਾਮ ਜਪਣਾ ਚਾਹੁੰਦੇ ਹਾਂ। ਇਸ ਬੁਢਾਪੇ ਦਾ ਸਮਾਂ ਪਰਮ ਪਿਤਾ ਪਰਮਾਤਮਾ ਜੀ ਦੇ ਲੇਖੇ ਲਾਉਣਾ ਚਾਹੁੰਦੇ ਹਾਂ। ਇਸ ਕਰਕੇ ਅਸੀਂ ਚਾਹੁੰਦੇ ਹਾਂ ਘਰ ਗ੍ਰਸਤੀ ਦੀਆਂ, ਕਾਰੋਬਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਤੁਸੀਂ ਖੁਦ ਸੰਭਾਲੋ, ਕਿਉਂਕਿ ਸਾਡੇ ਜਾਣ ਪਿੱਛੋਂ ਵੀ ਤਾਂ ਸਭ ਕੁਝ ਤੁਸੀਂ ਹੀ ਸੰਭਾਲਣਾ ਹੈ। ਕਿਉਂ ਨਾ ਸਾਡੇ ਜਿਉਂਦੇ ਹੀ ਜੀ ਸਭ ਕੁਝ ਸੰਭਾਲ ਲਓ। ਕਹਿੰਦੇ ਕਿ ਇੰਨਾ ਕਹਿ ਕੇ ਸੇਠ ਜੀ ਨੇ ਜੋ ਵੀ ਧਨ ਦੌਲਤ ਜ਼ਮੀਨ ਜਾਇਦਾਦ ਸੀ ਬਰਾਬਰ ਹਿੱਸਿਆਂ ਦੇ ਵਿੱਚ ਵੰਡ ਦਿੱਤੀ। ਆਪਣੇ ਦੋਵਾਂ ਪੁੱਤਾਂ ਨੂੰ ਸਭ ਕੁਝ ਦੇ ਦਿੱਤਾ ਤੇ ਕਿਹਾ, ਪੁੱਤਰ, ਸਾਡੇ ਕੋਲ ਇੰਨਾ ਹੀ ਸੀ ਜੋ ਹੁਣ ਅਸੀਂ ਤੁਹਾਨੂੰ ਦੇ ਦਿੱਤਾ ਹੈ। ਕਹਿੰਦੇ ਸੇਠ ਤੇ ਸੇਠਾਣੀ ਦੀਆਂ ਦੋਵੇਂ ਨੂੰਹਾਂ ਅੱਗੇ ਆਈਆਂ ਤੇ ਆ ਕੇ ਹੱਥ ਜੋੜ ਕੇ ਕਹਿਣ ਲੱਗੀਆਂ, ਮਾਤਾ ਜੀ ਨਹੀਂ, ਪਿਤਾ ਜੀ, ਅਜੇ ਤੁਸੀਂ ਬਹੁਤ ਕੁਝ ਸਾਨੂੰ ਨਹੀਂ ਦਿੱਤਾ, ਅਜੇ ਤਾਂ ਬਹੁਤ ਕੀਮਤੀ ਚੀਜ਼ ਤੁਹਾਡੇ ਕੋਲ ਹੈ, ਸਾਨੂੰ ਉਹ ਵੀ ਚਾਹੀਦੀ ਹੈ। ਕਹਿੰਦੇ ਸੇਠ ਸੇਠਾਣੀ ਬੜੇ ਹੈਰਾਨ ਹੋਏ ਤੇ ਕਹਿਣ ਲੱਗੇ ਵੀ ਨਹੀਂ ਧੀਓ, ਅਸੀਂ ਤਾਂ ਆਪਣਾ ਸਾਰਾ ਕੀਮਤੀ ਸਮਾਨ ਬਰਾਬਰ ਹਿੱਸਿਆਂ ਵਿੱਚ ਵੰਡ ਕੇ ਤੁਹਾਨੂੰ ਦੇ ਦਿੱਤਾ ਹੈ, ਆਪਣੇ ਕੋਲ ਤਾਂ ਕੁਝ ਨਹੀਂ ਰੱਖਿਆ। ਨੂੰਹਾਂ ਨੇ ਫਿਰ ਕਿਹਾ, ਨਹੀਂ, ਇੱਕ ਕੀਮਤੀ ਚੀਜ਼ ਤੁਹਾਡੇ ਕੋਲ ਹੈ। ਸੇਠਾਣੀ ਨੇ ਕਿਹਾ ਕਿ ਧੀਓ, ਫਿਰ ਤੁਸੀਂ ਹੀ ਖੁਦ ਦੱਸ ਦਿਓ ਕਿ ਉਹ ਕੀਮਤੀ ਚੀਜ਼ ਕਿਹੜੀ ਹੈ। ਨੂੰਹਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਉਹ ਹੈ ਤੁਹਾਡਾ ਜ਼ਿੰਦਗੀ ਜਿਉਣ ਦਾ ਤਜਰਬਾ, ਸਾਨੂੰ ਤੁਹਾਡੀ ਮੱਤ ਚਾਹੀਦੀ ਹੈ। ਤੁਸੀਂ ਆਪਣੇ ਜੀਵਨ ਦੇ ਵਿੱਚ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੇ ਸੋਹਣੇ ਤੇ ਸੁਚੱਜੇ ਢੰਗ ਦੇ ਨਾਲ ਨਿਭਾਇਆ।
ਤੁਸੀਂ ਆਪਣੇ ਜੀਵਨ ਵਿੱਚ ਸਭ ਕੁਝ ਪ੍ਰਾਪਤ ਕੀਤਾ। ਅਸੀਂ ਚਾਹੁੰਦੇ ਹਾਂ ਇਹ ਸਭ ਕੁਝ ਤੁਸੀਂ ਕਿਵੇਂ ਪ੍ਰਾਪਤ ਕੀਤਾ, ਸਾਨੂੰ ਵੀ ਮੱਤ ਦੇ ਦਿਓ, ਸਾਨੂੰ ਵੀ ਗਿਆਨ ਦੇ ਦਿਓ। ਪਰਮ ਪਿਤਾ ਪਰਮਾਤਮਾ ਜੀ ਤੁਹਾਡੇ ਤੇ ਬੜੇ ਮਿਹਰਬਾਨ ਰਹੇ ਹਨ। ਮਾਇਆ ਦੀ ਦੇਵੀ ਤੁਹਾਡੇ ਤੇ ਹਮੇਸ਼ਾ ਮਿਹਰਬਾਨ ਰਹੀ ਹੈ। ਤੁਹਾਨੂੰ ਹਰ ਕੰਮ ਦੇ ਵਿੱਚ ਤਰੱਕੀ ਮਿਲੀ ਹੈ। ਇਹ ਸਭ ਕੁਝ ਤੁਸੀਂ ਕਿਵੇਂ ਕੀਤਾ, ਇਹ ਸਾਨੂੰ ਵੀ ਗਿਆਨ ਦੇ ਦਿਓ, ਇਹ ਮੱਤ ਦਿਓ। ਕਹਿੰਦੇ ਸੇਠ ਤੇ ਸੇਠਾਣੀ ਇਹ ਗੱਲ ਸੁਣ ਕੇ ਬੜੇ ਖੁਸ਼ ਹੋਏ ਤੇ ਕਹਿਣ ਲੱਗੇ, ਧੀਓ, ਜੋ ਅਸੀਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਬੜੇ ਸੋਹਣੇ ਤੇ ਸੁਚੱਜੇ ਢੰਗ ਨਾਲ ਨਿਭਾ ਪਾਏ ਹਾਂ, ਇਹ ਸਭ ਕੁਝ ਅਸੀਂ ਇੱਕ ਦੂਸਰੇ ਦੇ ਸਾਥ ਦੇ ਸਦਕਾ ਹੀ ਕਰ ਪਾਏ ਹਾਂ। ਤੁਹਾਡੀ ਮਾਂ ਨੇ ਇਹ ਘਰ ਗ੍ਰਸਤੀ ਨੂੰ ਬੜੇ ਸੋਹਣੇ ਤਰੀਕੇ ਨਾਲ ਸੰਭਾਲ ਲਿਆ, ਸਾਰੀਆਂ ਜ਼ਿੰਮੇਵਾਰੀਆਂ ਪੂਰੀ ਇਮਾਨਦਾਰੀ ਦੇ ਨਾਲ ਨਿਭਾਈਆਂ। ਇਸ ਕਰਕੇ ਮੈਂ ਆਪਣੇ ਬਾਹਰ ਦੇ ਕੰਮ ਧੰਦਿਆਂ ਨੂੰ ਵਧੀਆ ਤਰੀਕੇ ਨਾਲ ਕਰ ਪਾਇਆ ਸੀ, ਕਿਉਂਕਿ ਜਿਹੜਾ ਬੰਦਾ ਘਰ ਵਿੱਚ ਸੁਖੀ ਹੈ, ਹਰ ਥਾਂ ਤੇ ਸੁਖੀ ਹੈ। ਉਹ ਆਪਣੇ ਹਰ ਕੰਮ ਨੂੰ ਫਿਰ ਵਧੀਆ ਤਰੀਕੇ ਨਾਲ ਕਰ ਪਾਉਂਦਾ ਹੈ। ਜੇਕਰ ਤੁਸੀਂ ਜੀਵਨ ਵਿੱਚ ਤਰੱਕੀ ਕਰਨਾ ਚਾਹੁੰਦੇ ਹੋ, ਘਰ ਦੇ ਵਿੱਚ ਸੁੱਖ ਸ਼ਾਂਤੀ ਹੋਣੀ ਬੜੀ ਜ਼ਰੂਰੀ ਹੈ। ਦੋਵਾਂ ਜੀਆਂ ਦਾ ਪਰਿਵਾਰ ਦੇ ਵਿੱਚ ਆਪਸ ਪ੍ਰੇਮ, ਪਿਆਰ, ਵਿਸ਼ਵਾਸ ਹੋਣਾ ਬੜਾ ਜ਼ਰੂਰੀ ਹੈ। ਸੇਠਾਣੀ ਜੀ ਹੱਸ ਕੇ ਕਹਿਣ ਲੱਗੇ, ਧੀਓ, ਤੁਸੀਂ ਕਹਿੰਦੀਆਂ ਹੋ ਨਾ ਕਿ ਪਰਮ ਪਿਤਾ ਪਰਮਾਤਮਾ ਜੀ ਸਾਡੇ ਤੇ ਬੜੇ ਮਿਹਰਬਾਨ ਰਹੇ ਹਨ, ਮਾਤਾ ਲਕਸ਼ਮੀ ਜੀ ਸਾਡੇ ਤੇ ਮਿਹਰਬਾਨ ਰਹੀ ਹੈ, ਤਾਂਹੀਓ ਇੱਕ ਗੱਲ ਪੱਲੇ ਨਾਲ ਬੰਨ੍ਹ ਲਿਓ ਕਿ ਜਿਸ ਘਰ ਵਿੱਚ ਲੋਕ ਉਦਮੀ ਹੋਣ, ਮਿਹਨਤੀ ਹੋਣ, ਜਿਸ ਘਰ ਦੇ ਵਿੱਚ ਸਵੇਰੇ ਉੱਠ ਕੇ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਕੋਈ ਲੈਂਦਾ ਹੋਵੇ, ਉਹਨਾਂ ਦੇ ਉੱਤੇ ਪਰਮਾਤਮਾ ਸਦਾ ਮਿਹਰਬਾਨ ਰਹਿੰਦੇ ਹਨ। ਜਿਨ੍ਹਾਂ ਜੀਆਂ ਨੂੰ ਰੱਬ ਕੋਲੋਂ ਮਾਇਆ ਮੰਗਣੀ ਨਹੀਂ ਪੈਂਦੀ, ਮਾਇਆ ਖੁਦ ਚੱਲ ਕੇ ਉਹਨਾਂ ਦੇ ਘਰ ਆਉਂਦੀ ਹੈ। ਸੋ ਜੇਕਰ ਤੁਸੀਂ ਵੀ ਚਾਹੁੰਦੇ ਹੋ ਪਰਮਾਤਮਾ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਬਣਿਆ ਰਹੇ, ਘਰ ਵਿੱਚ ਮਾਇਆ ਪੱਖੋਂ ਹੱਥ ਖੁੱਲ੍ਹਾ ਰਹੇ, ਫਿਰ ਇਹਨਾਂ ਗੱਲਾਂ ਨੂੰ ਪੱਲੇ ਨਾਲ ਬੰਨ੍ਹ ਲਿਓ। ਰੋਜ਼ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਜਪੋ, ਹਰ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੋ, ਓਨਾ ਹੀ ਤੁਹਾਡੇ ਘਰ ਵਿੱਚ ਬਰਕਤ ਵਧਣੀ ਸ਼ੁਰੂ ਹੋ ਜਾਵੇਗੀ। ਘਰ ਦੇ ਕਲੇ ਕਲੇਸ਼ ਦੂਰ ਹੋ ਜਾਣਗੇ। ਤੇ ਕਿਉਂਕਿ ਜਿਸ ਘਰ ਵਿੱਚ ਕਲੇ ਕਲੇਸ਼ ਹੈ, ਉਸ ਘਰ ਦੇ ਜੀ ਕਿਸੇ ਵੀ ਕੰਮ ਨੂੰ ਵਧੀਆ ਤਰੀਕੇ ਨਾਲ ਨਹੀਂ ਕਰ ਪਾਉਂਦੇ। ਜਿਹੜਾ ਬੰਦਾ ਆਪਣੀ ਗ੍ਰਸਤੀ ਤੋਂ ਖੁਸ਼ ਹੈ, ਹਰ ਥਾਂ ਤੇ ਖੁਸ਼ ਹੈ, ਹਰ ਕੰਮ ਨੂੰ ਫਿਰ ਵਧੀਆ ਤਰੀਕੇ ਨਾਲ ਕਰ ਪਾਉਂਦਾ ਹੈ। ਸੇਠਾਣੀ ਨੇ ਇੱਕ ਮੱਤ ਆਪਣੀ ਨੂੰਹਾਂ ਨੂੰ ਹੋਰ ਦਿੱਤੀ ਕਿ ਧੀਓ, ਜਿੰਨਾ ਹੀ ਤੁਸੀਂ ਅੰਨ ਦਾ ਸਤਿਕਾਰ ਕਰੋਗੇ, ਓਨੀ ਹੀ ਘਰ ਦੇ ਵਿੱਚ ਅੰਨ ਰਿਜ਼ਕ ਦੀ ਬਰਕਤ ਹੋਵੇਗੀ। ਸੇਠਾਣੀ ਜੀ ਨੇ ਹੱਸ ਕੇ ਆਪਣੀਆਂ ਨੂੰਹਾਂ ਨੂੰ ਕਿਹਾ, ਜੇਕਰ ਤੁਸੀਂ ਚਾਹੁੰਦੀਆਂ ਹੋ ਨਾ ਕਿ ਮਾਇਆ ਦੀ ਦੇਵੀ ਤੁਹਾਡੇ ਤੇ ਮਿਹਰਬਾਨ ਰਹੇ, ਫਿਰ ਘਰ ਨੂੰ ਸਦਾ ਹੀ ਸਾਫ਼ ਸੁਥਰਾ ਬਣਾ ਕੇ ਰੱਖਿਓ, ਆਪਣੇ ਸਰੀਰ ਦੀ ਸਾਫ਼ ਸਫਾਈ ਰੱਖੋ, ਘਰ ਵਿੱਚ ਰੋਜ਼ ਪਰਮਾਤਮਾ ਦਾ ਨਾਮ ਜਪੋ ਤੇ ਰੱਜ ਕੇ ਮਿਹਨਤ ਕਰੋ, ਮਾਇਆ ਖੁਦ ਚੱਲ ਕੇ ਤੁਹਾਡੇ ਘਰ ਵਿੱਚ ਆਵੇਗੀ। ਜਿਸ ਘਰ ਵਿੱਚ ਗੰਦਗੀ ਹੋਵੇਗੀ, ਕਲੇ ਕਲੇਸ਼ ਹੋਵੇਗਾ, ਉੱਥੇ ਦਲਿੱਦਰਤਾ ਡੇਰਾ ਲਾ ਲੈਂਦੀ ਹੈ, ਹੋਰ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਨਾਲ ਸੱਦ ਕੇ ਲਿਆਉਂਦੀ ਹੈ, ਸਾਡੇ ਸਰੀਰ ਨੂੰ ਵੀ ਰੋਗੀ ਕਰ ਦਿੰਦੀ ਹੈ, ਕੰਮਾਂ ਕਾਰਾਂ ਨੂੰ ਨੁਕਸਾਨ ਹੁੰਦੇ ਹਨ।
ਸੋ ਮੁੱਕਦੀ ਗੱਲ ਹੈ, ਜਿਸ ਘਰ ਵਿੱਚ ਪਰਮਾਤਮਾ ਦਾ ਨਾਮ ਹੋਵੇ, ਘਰ ਦੇ ਜੀਆਂ ਦਾ ਪਿਆਰ ਹੋਵੇ, ਵਿਸ਼ਵਾਸ ਹੋਵੇ, ਉਸ ਪਰਿਵਾਰ ਦੇ ਵਿੱਚ ਹਮੇਸ਼ਾ ਹੀ ਲੋਕ ਤਰੱਕੀ ਕਰਦੇ ਹਨ। ਉਹਨਾਂ ਦੇ ਉੱਤੇ ਪਰਮ ਪਿਤਾ ਪਰਮਾਤਮਾ ਜੀ ਹਮੇਸ਼ਾ ਹੀ ਮਿਹਰ ਭਰੀ ਨਿਗਾਹ ਬਣਾ ਕੇ ਰੱਖਦੇ ਹਨ। ਸੋ ਸਾਧ ਸੰਗਤ ਜੀ, ਆਸ ਕਰਦੇ ਹਾਂ ਜੀ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਬਹੁਤ ਹੀ ਵਧੀਆ ਲੱਗੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।